ਅੱਜ ਕਸਬੇ ਦੀਆਂ ਤਿੰਨ ਦੁਕਾਨਾਂ ਦਾ ਚੋਰਾਂ ਵੱਲੋਂ ਤਾਲੇ ਤੋੜ ਕੇ ਹਜ਼ਾਰਾਂ ਰੁਪਏ ਦੀ ਨਕਦੀ ਚੋਰੀ ਕਰਨ ਦਾ ਸਮਾਚਾਰ ਸਾਹਮਣੇ ਆਇਆ ਹੈ, ਜਦਕਿ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਦੁਕਾਨਦਾਰਾਂ ਵੱਲੋਂ ਛੋਟੇ-ਛੋਟੇ ਤਾਲੇ ਲਗਾਏ ਹੋਏ ਸਨ ਅਤੇ ਨਾ ਹੀ ਦੁਕਾਨ ਵਿੱਚ ਕੋਈ ਕੈਮਰੇ ਚੱਲ ਰਹੇ ਸਨ। ਦੁਕਾਨਦਾਰਾਂ ਵੱਲੋਂ ਪੁਲਿਸ ਵੱਲੋਂ ਜਾਰੀ ਛੋਟੇ ਤਾਲਿਆਂ ਦੇ ਬਿਆਨ ਤੇ ਹੈਰਾਨੀ ਵੀ ਪ੍ਰਗਟਾਈ ਗਈ ਹੈ ਅਤੇ ਪੁਲਿਸ ਪ੍ਰਤੀ ਰੋਸ ਵੀ ਪ੍ਰਗਟ ਕੀਤਾ ਗਿਆ ਹੈ। ਪੇਸ਼ ਹੈ ਕ੍ਰਿਸ਼ਨ ਗੋਪਾਲ ਦੀ ਵਿਸ਼ੇਸ਼ ਰਿਪੋਰਟ।
ਮੈਂ ਮਾਨਵੀਰ ਕਾ ਡੇਰੀ ਆ ਤੇ ਮੈਂ ਸਵੇਰੇ ਆਇਆ ਤੇ ਮੈਨੂੰ ਫੋਨ ਗਿਆ ਇੱਥੋਂ ਡੇਰੇਓਂ ਵੀ ਤੇ ਦੁਕਾਨ ਦਾ ਤੇਰਾ ਸ਼ਟਰ ਖੁੱਲ੍ਹਾ ਰਿਹਾ ਵਾ। ਤੇ ਮੈਂ ਕਿਹਾ ਵੀ ਚਲ ਕੋਈ ਮੈਂ ਤੇ ਬੰਦ ਕਰਕੇ ਗਿਆ ਵਾਂ। ਤੇ ਮੈਂ ਗੁਰਦੁਆਰਾ ਸਾਹਿਬ ਮੱਥਾ ਮੁੱਥਾ ਟੇਕ ਕੇ ਆਇਆ ਤੇ ਆਣ ਕੇ ਮੈਂ ਵੇਖਿਆ ਤੇ ਖਲਾਰਾ ਖਲੂਰਾ ਕੋਈ ਖਾਸ ਨਹੀਂ ਪਿਆ। ਮੈਂ ਸਮਾਨ ਸਮੂਨ ਬਾਹਰ ਕੱਢਿਆ ਵਾ, ਕੱਢ ਕੇ ਮੈਂ ਵੇਖਿਆ ਤੇ ਬੈਟਰਾ ਤੇ ਇਨਵਰਟਰ ਜਿਹੜਾ ਉਹ ਲੈ ਗਏ ਜਵੇ। ਤੇ ਕੋਈ ਗੱਲਾ ਖੋਲ੍ਹਿਆ, ਗੱਲੇ 'ਚ ਕੋਈ 3-4 ਹਜ਼ਾਰ ਰੁਪਈਆ ਸੀ, ਭਾਣ ਭੂਣੀ ਪਰਚੀਆਂ ਪੁਰਚੀਆਂ ਸੀ। ਉਹ ਠੰਡੇ ਦੀ ਦੋ ਤਿੰਨ ਬੋਤਲਾਂ ਲੈ ਗਏ ਨੇ, ਖਾਰੇ ਖੂਰੇ ਲੈ ਗਏ ਆ।
ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਕਰਨੇ ਵੀ ਚਲੋ ਪ੍ਰਸ਼ਾਸਨ ਚਾਹੀਦਾ ਵੀ ਰਾਤ ਰਾਤ ਨੂੰ ਕੋਈ ਪਹਿਰਾ ਪੂਰਾ ਲਾਓ, ਜਿੰਦੇ ਦੇ ਨਾ ਭੱਜੇ, ਨੁਕਸਾਨ ਕਿਸੇ ਦਾ ਨਾ ਹੋਵੇ।
ਕਿੰਨਾ ਕੁ ਨੁਕਸਾਨ ਹੋਇਆ?
ਮੇਰੇ ਕੋਲ 24-25 ਹਜ਼ਾਰ ਦਾ ਨੁਕਸਾਨ ਹੋਇਆ ਵਾ।
ਨਾਂ ਕੀ ਹੈ ਜੀ?
ਮੇਰਾ ਨਾਂ ਹਰਜੀਤ ਸਿੰਘ ਜੀ।
ਸ਼ੋਪ ਕਾਹਦੀ ਹੈ ਤੇ ਚੋਰੀ ਕਾਹਦੀ ਹੋਈ ਹੈ ਜੀ?
ਮੇਰੀ ਹੈਰੀ ਕੰਪਿਊਟਰ ਸੈਂਟਰ ਨਾਮ ਦੀ ਦੁਕਾਨ ਹੈਗੀ ਆ ਤੇ ਇੱਥੇ ਮੇਰੇ ਕੁਝ ਗੱਲੇ ਦੇ ਵਿੱਚ ਪੈਸੇ ਪਏ ਸੀ, ਕੁਝ ਡਾਲਰ ਪਏ ਸੀਗੇ ਤੇ ਮੇਰੇ ਉਹ ਮਤਲਬ ਗੱਲਾ ਤੋੜ ਕੇ, ਬਾਹਰੋਂ ਸ਼ਟਰ ਤੋੜ ਕੇ ਤੇ ਉਹ ਕੱਢ ਕੇ ਲੈ ਗਏ ਨੇ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਮੈਂ ਸਵੇਰੇ ਆਇਆ ਸੀਗਾ, ਉਦੋਂ ਵੇਖਿਆ ਤੇ ਸ਼ਟਰ ਤਾਂਹ ਚੁੱਕਿਆ ਸੀਗਾ ਤੇ ਜਿਹੜਾ ਇਹ ਲੌਕ ਸੀ ਇਹ ਵੀ ਬਾਹਰ ਨੂੰ ਹੋਇਆ ਸੀਗਾ। ਖੋਲ੍ਹ ਕੇ ਜਦੋਂ ਵੇਖਿਆ ਤੇ ਮੈਂ ਗੱਲਾ ਦੇਖਿਆ ਤੇ ਉਹ ਗੱਲਾ ਟੁੱਟਾ ਹੋਇਆ ਸੀਗਾ ਤੇ ਉਹਦੇ ਵਿੱਚ ਕੋਈ ਵੀ ਪੈਸਾ ਨਹੀਂ ਛੱਡਿਆ ਉਹਨਾਂ ਨੇ।
ਕਿੰਨੇ ਕੁ ਡਾਲਰ ਸੀ?
ਡਾਲਰ ਹੈਗੇ ਸੀ ਮਤਲਬ ਲਮਸਮ 50,000 ਰੁਪਈਆ, ਮਤਲਬ ਇੰਡੀਅਨ ਕਰੰਸੀ ਸੀਗੀ।
ਇਹ ਤਿੰਨਾਂ ਦੁਕਾਨਦਾਰਾਂ ਨੇ ਛੋਟੇ ਛੋਟੇ ਤਾਲੇ ਲਾਏ ਸੀ। ਅੰਦਰ ਬਾਹਰ ਕੋਈ ਇਹਨਾਂ ਦਾ ਵੱਡਾ ਤਾਲਾ ਹੈ ਨਹੀਂ ਸੀ, ਨਾ ਇਹਨਾਂ ਦੇ ਕੋਈ ਕੈਮਰੇ ਲੱਗੇ। ਜੇ ਕੈਮਰੇ ਇਹਨਾਂ ਦੇ ਲੱਗੇ ਵੀ ਆ, ਸਾਰੇ ਕੈਮਰੇ ਬੰਦ ਪਏ ਆ। ਕੋਈ ਚੌਕੀਦਾਰ ਵੀ ਨਹੀਂ ਰੱਖਿਆ ਹੋਇਆ। ਬਾਕੀ ਹੋਰ ਅਸੀਂ ਸੀਸੀਟੀਵੀ ਕੈਮਰੇ ਵੇਖ ਕੇ ਚੈੱਕ ਕਰਾਂਗੇ ਕਿੰਨੇ ਚੋਰੀ ਕੀਤੀ ਹੈ ਤੇ ਕੀ ਹੈ।
ਕਿਹੜੀਆਂ ਕਿਹੜੀਆਂ ਦੁਕਾਨਾਂ ਸੀ ਜਿਨ੍ਹਾਂ ਦੀ ਇਹ ਅੱਜ ਹੋਈ ਹੈ ਚੋਰੀ?
ਦੁਕਾਨਾਂ ਤਿੰਨ ਆ।
ਹਾਂਜੀ।
ਇਹਨਾਂ ਵਿੱਚ ਇੱਕ ਤੇ ਹੈਗਾ ਹੀਰਾ ਸਿੰਘ, ਇੱਕ ਸਲਵਿੰਦਰ ਸਿੰਘ ਆ, ਇੱਕ ਹਰਜੀਤ ਸਿੰਘ ਆ।
ਹਾਂਜੀ।
ਤਿੰਨ ਦੁਕਾਨਾਂ।
ਤੇ ਕਿੰਨਾ ਨੁਕਸਾਨ ਦੱਸਦੇ ਆ ਸਰ?
ਹੈਂ?
ਕਿੰਨਾ ਨੁਕਸਾਨ ਦੱਸਦੇ ਨੇ ਆਪਣੀ ਦੁਕਾਨਾਂ ਦਾ ਜਿਹੜਾ ਹੋਇਆ?
ਨੁਕਸਾਨ ਕੋਈ ਇੱਕ ਨੇ ਕਿਹਾ 16,000 ਰੁਪਈਆ ਮੇਰਾ ਗਿਆ, ਇੱਕ ਨੇ 2000 ਰੁਪਈਆ ਤੇ ਬੈਟਰਾ ਤੇ ਇੱਕ ਕਹਿੰਦਾ ਮੇਰਾ 40,000 ਰੁਪਈਆ।
ਤੇ ਸਰ, ਮੇਲਾ ਚੱਲ ਰਿਹਾ ਤੇ ਪੁਲਿਸ ਦੀ ਜਿਹੜੀ ਨਾਕਾਬੰਦੀ ਨਹੀਂ ਹੁੰਦੀ ਹੈਗੀ?
ਪੁਲਿਸ ਤੇ ਬਹੁਤ ਜ਼ਿਆਦਾ ਤੁਰੀ ਫਿਰਨ ਡਈ ਆ, ਪਬਲਿਕ ਬੜੀ ਤੁਰੀ ਫਿਰਨ ਡਈ ਆ।
ਜੇ ਅਗਰ ਪੁਲਿਸ ਤੁਰੀ
ਕਰ ਲੈਨੇ ਟਰੇਸ, ਕੋਈ ਨਹੀਂ, ਵੇਖ ਲੈਨੇ।
ਸਰ, ਵੇਖਿਆ ਜਾਏ ਤੇ ਜਿੱਦਾਂ ਮੇਲੇ ਦੇ ਵਿੱਚ ਇੱਕ ਪੋਪਕੋਰਨ ਵਾਲੇ ਦਾ ਕੰਨ ਵੱਢਤਾ, ਹੁਣ ਵੀ ਇਹ ਤਿੰਨ ਦੁਕਾਨਾਂ ਦੀਆਂ ਚੋਰੀਆਂ ਹੋਈਆਂ ਤੇ ਲੋਕੀ ਕਹਿ ਰਹੇ ਵੀ ਜਿਹੜੇ ਤੇ ਪੁਲਿਸ ਹੈ, ਪੁਲਿਸ ਦੇ ਸੰਬੰਧੀ ਕੋਈ ਕਾਰਵਾਈ ਨਹੀਂ ਕਰ ਰਹੀ।
ਤੇ ਪੁਲਿਸ ਤਾਂ ਆਪਣਾ ਕੰਮ ਕਰ ਰਹੀ ਆ, ਹੁਣ ਕਰ ਰਹੀ ਕੰਮ।